ਵਾਹਿਗੁਰੂ ਸਾਹਿਬ ਜੀਓ। ਟੋਡੀ ਮਹਿਲਾ ਪੰਜਵਾਂ, ਘਰ ਪੰਜਵਾਂ ਦੁਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਐਸੋ ਗੁਣ ਮੇਰੋ ਪ੍ਰਭ ਜੀ ਕੀਨਾ। ਪੰਚ ਦੋਖ ਅਰ ਅਹੰਗ ਰੋਗ, ਇਹ ਤਨ ਤੇ ਸਗਲ ਦੂਰ ਕੀਨਾ। ਐਸੋ ਗੁਣ ਮੇਰੋ ਪ੍ਰਭ ਜੀ ਕੀਨਾ। ਪੰਚ ਦੋਖ ਅਰ ਅਹੰਗ ਰੋਗ, ਇਹ ਤਨ ਤੇ ਸਗਲ ਦੂਰ ਕੀਨਾ। ਰਹਾਉ। ਬੰਧਨ ਤੋਰ ਸੋਰ ਵਿਖਿਆਤੇ, ਗੁਰ ਕੋ ਸ਼ਬਦ ਮੇਰੇ ਹਿਜਰੈ ਦੀਨਾ। ਰੂਪ ਅਨਰੂਪ ਮੋਰੋ ਕਛ ਨਾ ਵਿਚਾਰਿਓ, ਪ੍ਰੇਮ ਗਇਓ ਮੋਹਿ ਹਰ ਰੰਗ ਪੀਨਾ। ਪੇਖਿਓ ਲਾਲਣਾ ਪਾਟ ਬੀਚ ਖੋਏ, ਆਨੰਦ ਚਿਤਾ ਹਰਖੇ ਪਤੀਨਾ। ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਧੀਨਾ। ਪੇਖਿਓ ਲਾਲਣਾ ਪਾਟ ਬੀਚ ਖੋਏ, ਆਨੰਦ ਚਿਤਾ ਹਰਖੇ ਪਤੀਨਾ। ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਧੀਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੋਡੀ ਮਹਿਲਾ ਪੰਜਵਾਂ, ਘਰ ਪੰਜਵਾਂ ਦੋਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਐਸੋ ਗੁਣ ਮੇਰੋ ਪ੍ਰਭ ਜੀ ਕੀਨ।
ਪੰਚ ਦੋਖ ਅਰ ਅਹੰਗ ਰੋਗ, ਇਹ ਤਨ ਤੇ ਸਗਲ ਦੂਰ ਕੀਨ। ਰਹਾਉ। ਪਰਮ ਸਨਮਾਨ ਅਤੀ ਸਤਿਕਾਰਯੋਗ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਕਰਕੇ ਬੈਠੇ ਗੁਰੂ ਸਵਾਰੀ, ਗੁਰੂ ਪਿਆਰੀ ਸਾਧ ਸੰਗਤ ਜੀ, ਭਾਗਾਂ ਵਾਲਿਓ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ। ਅੰਮ੍ਰਿਤ ਵੇਲੇ ਦਾ ਇਹ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਗੁਰੂ ਦੀ ਹਜ਼ੂਰੀ ਦਾ ਆਨੰਦ ਮਾਣ ਰਹੇ ਹੋ। ਸ਼੍ਰੀ ਮੁੱਖ ਵਾਕ ਅੰਮ੍ਰਿਤ ਵੇਲੇ ਦਾ ਹੁਕਮਨਾਮਾ ਸਾਹਿਬ ਜੋ ਪਵਿੱਤਰ ਸਥਾਨਾਂ ਵਿਖੇ ਗੁਰੂ ਸਾਹਿਬ ਜੀ ਨੇ ਮਿਹਰ ਦੇ ਘਰ ਚੋਂ ਆ ਕੇ ਬਖਸ਼ਿਆ ਹੈ। ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਰਾਗ ਟੋਡੀ ਅੰਦਰ ਪੰਜਵੇਂ ਘਰ ਦੇ ਅੰਦਰ ਮਹਾਰਾਜ ਨੇ ਪਵਿੱਤਰ ਬਚਨਾਂ ਨੂੰ ਗਾਇਨ ਕਰਨ ਦੀ ਹਦਾਇਤ ਕੀਤੀ ਹੈ। ਦੋ ਪਦਿਆਂ ਦਾ ਇਹ ਪਵਿੱਤਰ ਹੁਕਮ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਅਕਾਲ ਪੁਰਖ ਵਾਹਿਗੁਰੂ ਕਰਤਾ ਪੁਰਖ ਇੱਕ ਹੈ, ਇੱਕ ਰਸ ਵਿਆਪਕ ਹੈ, ਜਰਰੇ ਜਰਰੇ ਅੰਦਰ ਸਮਾਇਆ ਹੋਇਆ ਹੈ। ਗੁਰੂ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਉਹਦੀ ਹਜ਼ੂਰੀ ਇਹ ਮਨ ਬਣਦਾ ਹੈ। ਤੇ ਗੁਰੂ ਸਾਹਿਬ ਬੇਨਤੀ ਕਰਦੇ ਨੇ, ਜੋ ਕੇਂਦਰੀ ਬੰਦ ਵੀ ਤੇ ਪਹਿਲਾ ਬੰਦ ਵੀ ਹੈ, ਐਸੋ ਗੁਣ ਮੇਰੋ ਪ੍ਰਭ ਜੀ ਕੀਨ। ਮੇਰੇ ਵਾਹਿਗੁਰੂ ਨੇ, ਅਕਾਲ ਪੁਰਖ ਨੇ ਮੇਰੇ ਉੱਤੇ ਬੜੀ ਕਿਰਪਾ ਕੀਤੀ ਹੈ ਤੇ ਮੇਰੇ ਹਿਰਦੇ ਅੰਦਰ ਇਹ ਗੁਣ ਬਖਸ਼ਿਸ਼ ਕੀਤਾ ਹੈ, ਇਹ ਗੁਰ ਬਖਸ਼ਿਆ ਹੈ। ਕੀ ਕਿਰਪਾ ਕੀਤੀ ਹੈ? ਪੰਚ ਦੋਖ, ਪੰਜ ਕਮੀਆਂ ਨੇ ਜੀਵ ਦੇ ਸਰੀਰ ਦੇ ਅੰਦਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਔਰ ਅਹੰਗ ਰੋਗ। ਮੈਂ ਹਉਮੈ, ਮੈਂ ਮੇਰੀ ਦਾ ਜਿਹੜਾ ਰੋਗ ਹੈ, ਮਹਾਰਾਜ ਕਹਿੰਦੇ ਨੇ ਵੀ ਇੰਨਾ ਕੁ ਪ੍ਰਵਜਲ ਹੈ, ਇੰਨਾ ਕੁ ਹੈਵੀ ਹੈ ਕਿ ਮਹਾਰਾਜ ਉਹਨੂੰ ਦੋ ਵਾਰ ਅੰਕਿਤ ਕਰਦੇ ਨੇ। ਪੰਜ ਕਮੀਆਂ, ਪੰਚ ਦੋਖ ਤੇ ਹੰਕਾਰ ਦਾ ਰੋਗ, ਹਉਮੈ ਦਾ ਰੋਗ, ਇਹ ਤਨ ਤੇ ਸਗਲ ਦੂਰ ਕੀਨ, ਇਹ ਸਰੀਰ ਦੇ ਵਿੱਚੋਂ ਦੂਰ ਕਰਤੇ ਨੇ, ਭਾਵ ਇਹ ਸਾਰੇ ਹੀ ਮਰਿਆਦਾ ਅੰਦਰ ਆ ਗਏ ਨੇ। ਰਹਾਉ। ਬੰਧਨ ਤੋਰ ਸ਼ੋਰ ਵਿਖਿਆ ਤੇ, ਬੰਧਨ ਤੋੜ ਦਿੱਤੇ ਨੇ, ਮਾਇਆ ਦੇ ਮੋਹ ਦੇ ਵਿਖਿਆ ਦੇ ਛੋੜ ਕੱਟ ਦਿੱਤੇ ਨੇ।
ਔਗੁਣਾਂ ਦੇ ਬੰਧਨ ਤੋੜ ਦਿੱਤੇ ਨੇ, ਮਾਇਆ ਦੇ ਮੋਹ ਦੇ ਜਿਹੜੇ ਛੋੜ ਨੇ ਉਹ ਕੱਟ ਦਿੱਤੇ ਨੇ। ਕਿਵੇਂ ਸੰਭਵ ਹੋਇਆ? ਗੁਰ ਕੋ ਸ਼ਬਦ ਮੇਰਾ ਹੀਰੈ ਦੀਨ, ਭਾਵ ਕਿ ਜਿੱਥੇ ਅੰਧਕਾਰ ਸੀ ਉੱਥੇ ਗੁਰੂ ਦੇ ਸ਼ਬਦ ਦਾ ਚਾਨਣ ਹੋ ਗਿਆ ਤੇ ਸਾਰੇ ਬੰਧਨ, ਔਗੁਣਾਂ ਦੇ ਬੰਧਨ ਤੇ ਮਾਇਆ ਦੇ ਮੋਹ ਦੇ ਛੋੜ ਪ੍ਰਮਾਤਮਾ ਨੇ ਕੱਟ ਦਿੱਤੇ ਨੇ, ਜਦੋਂ ਮੇਰੇ ਹਿਰਦੇ ਵਿੱਚ ਪ੍ਰਮਾਤਮਾ ਦਾ ਸ਼ਬਦ, ਗੁਰੂ ਦਾ ਗਿਆਨ ਵਸ ਗਿਆ। ਰੂਪ ਅਨਰੂਪ ਮੋਰੋ ਕਛ ਨਾ ਵਿਚਾਰਿਓ। ਰੂਪ ਕਰੂਪ ਅਨਰੂਪ, ਰੂਪ ਤੇ ਉਹਦਾ ਵਿਰੋਧੀ, ਵੀ ਸੁੰਦਰ ਰੂਪ ਜਾਂ ਕਰੂਪ, ਇਸ ਦੇ ਬਾਰੇ ਮੇਰੋ ਕਛ ਨਾ ਵਿਚਾਰਿਓ। ਜਦੋਂ ਕੋਈ ਪਰਮੇਸ਼ਰ ਦੀ ਪੱਗ ਡੰਡੀ ਉੱਤੇ ਚੱਲਦਾ ਹੈ, ਰਾਹ ਉੱਤੇ ਚੱਲਦਾ ਹੈ, ਤੇ ਪ੍ਰਭੂ ਦਾ ਇਹ ਸੁਭਾਵ ਹੈ ਕਿ ਉਹ ਪਤਿਤ ਨੂੰ ਪੁਨੀਤ ਕਰਦਾ ਹੈ। ਭਾਵ ਕਿ ਮੇਰਾ ਚੰਗਾ ਸੀ ਮਾੜਾ ਰੂਪ ਮੇਰੇ ਮਾਲਕ ਨੇ ਨਹੀਂ ਵਿਚਾਰਿਆ। ਪ੍ਰੇਮ ਗਹਿਓ, ਪ੍ਰੇਮ ਦੇ ਨਾਲ ਮੋਏ ਹਰ ਰੰਗ ਭੀਨ, ਮੈਨੂੰ ਆਪਣੇ ਪ੍ਰੇਮ ਦੇ ਅੰਦਰ ਰੰਗ ਲਿਆ ਹੈ। ਭਾਵ ਕਿ ਮੇਰਾ ਚੰਗਾ ਤੇ ਮੰਦਾ ਕੁਝ ਵੀ ਵਿਚਾਰ ਨਹੀਂ ਕੀਤੀ ਉਹਨੇ, ਤੇ ਪ੍ਰੇਮ ਦੇ ਨਾਲ ਮੈਨੂੰ ਪਰਮੇਸ਼ਰ ਦੇ ਨਾਮ ਦੇ ਰੰਗ ਵਿੱਚੋਂ ਮੇਰੇ ਗੁਰੂ ਨੇ ਰੰਗ ਦਿੱਤਾ ਹੈ। ਪੇਖਿਓ ਲਾਲਣ, ਗੁਰੂ ਅਰਜਨ ਸਾਹਿਬ ਕਹਿੰਦੇ ਨੇ ਮੈਂ ਅੱਜ ਮੈਂ ਆਪਣੇ ਲਾਲਣ ਪ੍ਰਮਾਤਮਾ ਵਾਹਿਗੁਰੂ ਦਾ ਨਾ ਦਰਸ਼ਨ ਕੀਤਾ। ਪੇਖਿਓ ਲਾਲਣ ਕਿਵੇਂ ਕੀਤਾ? ਪਾਟ ਬੀਚ ਖੋਏ, ਜਿਹੜਾ ਮੇਰੇ ਹਿਰਦੇ ਦੇ ਅੰਦਰ ਪੜਦਾ ਸੀ ਨਾ, ਮਹਾਰਾਜ ਕਹਿੰਦੇ ਨੇ ਪਾਂਬੀਰੀ ਕੋ ਪਾਤ ਪਰਦੋ ਬਿਨ ਪੇਖੇ ਦੁਰਾਇਓ। ਇੱਕ ਪਰਦਾ ਹੈ, ਪਰਦਾ ਕੀਤਾ ਜਿਵੇਂ ਆਪਣੇ ਸਾਹਮਣੇ ਦੀਵਾਰ ਹੈ ਤੇ ਦੀਵਾਰ ਦੇ ਉੱਤੇ ਪਰਦਾ ਲੱਗਿਆ, ਪਿੱਛੇ ਕੀ ਹੈ ਇਹ ਨਹੀਂ ਪਤਾ। ਮਹਾਰਾਜ ਕਹਿੰਦੇ ਨੇ ਪਰਦਾ ਵੀ ਬੜਾ ਛੋਟਾ ਹੈ ਤੇ ਭਰਮ ਕੇ ਪਰਦੇ, ਇਹ ਪਰਦਾ ਕਹਿੰਦਾ ਹੈ ਭੁਲੇਖਾ, ਭਰਮ ਦਾ ਪਰਦਾ ਹੈ। ਜਦੋਂ ਮੈਂ ਉਹ ਭਰਮ ਦਾ ਪਰਦਾ ਗੁਰੂ ਦੀ ਕਿਰਪਾ ਦੇ ਨਾਲ ਦੂਰ ਕੀਤਾ ਹੈ ਤੇ ਮੈਂ ਪੇਖਿਓ ਲਾਲਣ, ਰੱਬ ਨੂੰ ਵੇਖ ਲਿਆ। ਆਨੰਦ ਜਿੰਦੇ ਘਰ ਕੀ ਆਨੰਦ, ਚਿਤਾ ਚਿੰਤਾ ਨੂੰ ਦੂਰ ਕਰਨ ਵਾਲਾ, ਹਰਖੇ ਪਤੀਨ, ਮੇਰਾ ਮਨ ਜਦੋਂ ਉਸ ਦੇ ਨਾਮ ਅੰਦਰ ਪਤੀਜ ਗਿਆ ਤੇ ਫਿਰ ਮਹਾਰਾਜ ਕਹਿੰਦੇ ਨੇ ਸੋਗ ਹਰਖ ਹੀ ਇਹਨਾਂ ਦਾ ਸਰੂਪ ਮੇਰੇ ਵਾਸਤੇ ਮਾਇਨੇ ਨਹੀਂ ਰੱਖਦਾ। ਦੁੱਖ ਸੁੱਖ, ਅਮੀਰੀ ਗਰੀਬੀ, ਲਾਭ ਹਾਨੀ, ਭਾਵ ਕਿ ਜਦੋਂ ਮਨ ਪਤੀਜ ਗਿਆ ਨਾ ਤੇ ਮਹਾਰਾਜ ਕਿਰਪਾ ਕਰਦੇ ਨੇ, ਫਿਰ ਜੀਵ ਚੜ੍ਹਦੀ ਕਲਾ ਦੇ ਅੰਦਰ ਹੈ, ਉਹਦੇ ਜੀਵਨ ਦੇ ਅੰਦਰ ਔਗਣ ਕਿਸੇ ਤਰੀਕੇ ਦੇ ਮਾਇਆ ਦਾ ਮੋਹ ਉਹਦਾ ਰਾਹ ਰੋਕ ਨਹੀਂ ਸਕਦਾ। ਤਿਸ ਹੀ ਕੋ ਗ੍ਰਹਿ ਸੋਈ ਪ੍ਰਭ, ਇਹ ਜਿਸ ਮਾਲਕ ਦਾ ਇਹ ਘਰ ਹੈ ਨਾ, ਪਰਮੇਸ਼ਰ ਦਾ ਇਹ ਘਰ ਹੈ।
ਇਹ ਮੰਦਰ ਜਿਹੜਾ ਹੈ, ਹਰ ਮੰਦਰ ਇਹ ਸਰੀਰ ਹੈ, ਹਰ ਵਸੈ ਜਿਸ ਨਾਲ। ਗੁਰੂ ਸਾਹਿਬ ਕਹਿੰਦੇ ਨੇ ਇਹ ਪ੍ਰਮਾਤਮਾ ਦਾ ਘਰ ਹੈ। ਸੋਈ ਪ੍ਰਭ ਨਾਨਕ, ਹੇ ਨਾਨਕ ਆਖ, ਸੋ ਠਾਕੁਰ ਤਿਸੀ ਕੋ ਧੀਨ। ਉਹ ਮਾਲਕ ਹੈ ਤੇ ਸਭ ਕੁਝ ਉਸ ਮਾਲਕ ਦੇ ਅਧੀਨ ਹੈ, ਭਾਵ ਕਿ ਸਭ ਕੁਝ ਉਸ ਮਾਲਕ ਦੇ ਉਹਦੀ ਸ਼ਕਤੀ ਅੰਦਰ, ਉਹਦੀ ਪਾਵਰ ਵਿੱਚ, ਉਹਦੇ ਅਧੀਨ ਹੈ ਸਭ ਕੁਝ। ਸੋ ਉਹ ਮਾਲਕ ਹੈ ਤੇ ਸਭ ਕੁਝ ਉਸ ਮਾਲਕ ਦੇ ਅਧੀਨ ਹੈ, ਸਭ ਕੁਝ ਉਸ ਮਾਲਕ ਦੇ ਵਸ ਵਿੱਚ ਹੈ, ਉਹਦੀ ਹੁਕਮ ਵਿੱਚ ਹੈ। ਜਿਵੇਂ ਉਹ ਜੀਵਾਂ ਨੂੰ ਚਲਾਉਂਦਾ ਹੈ, ਉਸ ਤਰੀਕੇ ਦੇ ਨਾਲ ਜੀਵ ਚੱਲਦੇ ਨੇ। ਪਰ ਜਦੋਂ ਕੋਈ ਗੁਰੂ ਦੇ ਦੁਆਰਾ ਸਮਝ ਪ੍ਰਾਪਤ ਕਰ ਲੈਂਦਾ ਹੈ, ਉਦੋਂ ਹੀ ਕਹਿੰਦਾ ਹੈ ਕਿ ਜੋ ਕੁਝ ਵਰਤ ਰਿਹਾ ਹੈ ਸਭ ਤੇਰਾ ਹੀ ਭਾਣਾ ਹੈ, ਸਭ ਤੇਰਾ ਹੀ ਹੁਕਮ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਮਹਾਰਾਜ ਮਿਹਰ ਕਰਨ, ਸਾਡੇ ਮਨ ਅੰਦਰ ਗੁਰੂ ਦਾ ਗਿਆਨ ਵਸੇ ਤੇ ਜਿਹਦੇ ਨਾਲ ਸਾਡੀਆਂ ਜਿਹੜੀਆਂ ਕਮੀਆਂ ਨੇ, ਉਹ ਕਮੀ ਜਿਹੜੀ ਔਗੁਣਾਂ ਦੀਆਂ ਔਗੁਣ ਰੂਪੀ ਕਮੀਆਂ ਨੇ, ਉਹ ਗੁਣ ਰੂਪ ਤਾਕਤ ਬਣ ਕੇ ਸਾਹਮਣੇ ਆਣ ਜੀ। ਸੋ ਹੋਈਆਂ ਭੁੱਲਾਂ ਦੀ ਖਿਮਾ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ।